ਗੌਰਮਿੰਟ ਪੈਨਸ਼ਨ ਯੂਨੀਅਨ ਪੰਜਾਬ ਵੱਲੋਂ ਪੈਨਸ਼ਨ ਡੇ ਮੌਕੇ ਪਿੰਡ ਗਰਚਾ ਸੀਪੀਆਈਐਮ ਦੇ ਦਫ਼ਤਰ ਵਿਖੇ ਪੈਨਸ਼ਨ ਡੇ ਮਨਾਇਆ ਗਿਆ। ਇਸ ਮੌਕੇ ਵੱਖੋ ਵੱਖ ਮਹਿਕਮਿਆਂ ਨਾਲ ਸੰਬੰਧਿਤ ਵਿਅਕਤੀਆਂ ਵੱਲੋਂ ਸ਼ਿਰਕਤ ਕੀਤੀ ਗਈ ਤੇ ਇਸ ਮੌਕੇ ਕਿਹਾ ਗਿਆ ਕਿ ਵੀਹ ਸੌ ਸੋਲਾਂ ਤੋਂ ਬਣਦਾ ਸਾਰਾ ਬਕਾਇਆ ਦਿੱਤਾ ਜਾਵੇ ਤੇ ਦੋ ਹਜ਼ਾਰ ਚਾਰ ਤੋਂ ਬੰਦ ਪਈ ਪੈਨਸ਼ਨ ਲਾਗੂ ਕੀਤੀ ਜਾਵੇ। ਇਸ ਮੌਕੇ ਸੁਖਦੇਵ ਸਿੰਘ, ਹਰਮੇਸ਼ ਲਾਲ, ਕੇਹਰਚੰਦ, ਹਰਮੇਸ਼ ਕੁਮਾਰ, ਚਰਨ ਸਿੰਘ, ਤਰਸੇਮ ਸਿੰਘ ਗਰਚਾ, ਗੋਬਿੰਦ ਸਹਿਜਪਾਲ ਤੋਂ ਇਲਾਵਾ ਜੈ ਰਾਮ, ਪੁਰਸ਼ੋਤਮ ਸਿੰਘ, ਕਿੱਕਰ ਸਿੰਘ ਪਿੰਡ ਵਾਸੀ ਵੀ ਹਾਜ਼ਰ ਹੋਏ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਤੁਰੰਤ ਪਹੁੰਚਦੀ ਰਹੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel.
ਜਿੰਦਾਬਾਦ। ਪੈਨਸ਼ਨ ਯੂਨਿਟੀ ਜਿੰਦਾਬਾਦ। ਪੈਨਸ਼ਨ ਯੂਨਿਟੀ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਪੈਨਸ਼ਨ ਯੂਨਿਟੀ ਜਿੰਦਾਬਾਦ। ਪੈਨਸ਼ਨ ਯੂਨਿਟੀ ਜਿੰਦਾਬਾਦ। ਮੀਟਿੰਗ ਦੇ ਵਿੱਚ ਬੈਠੇ ਆ ਆਪਾਂ ਆਪਾਂ ਇੱਕ ਦੂਜੇ ਦੇ ਦੁੱਖੜੇ ਸੁਣੇ ਆ, ਜਿੱਦਾਂ ਤੁਸੀਂ ਸੁਣਾਏ ਆ ਜੀ ਵੀ ਮੈਨੂੰ ਪੈਨਸ਼ਨ ਨਹੀਂ ਲੱਗੀ ਹੈਗੀ, ਇੰਨਾ ਟਾਈਮ ਹੋ ਗਿਆ ਜੀ। ਇਹ ਆਪਾਂ ਵੱਖ-ਵੱਖ ਮਹਿਕਮਿਆਂ ਦੇ ਬੈਠੇ ਬੈਠੇ ਆ। ਤੁਸੀਂ ਸੈਂਟਰ ਗੌਰਮੈਂਟ ਦੇ ਆ ਤੇ ਇਹ ਵੀ ਭਾਜੀ ਹੁਣੀ ਵੀ ਸੈਂਟਰ ਗੌਰਮੈਂਟ ਦੇ ਆ, ਅਸੀਂ ਹੈਗੇ ਪੰਜਾਬ ਗੌਰਮੈਂਟ ਦੇ ਆ। ਠੀਕ ਹੈ ਜੀ। ਜਿਹੜਾ ਜਿਹੜਾ ਸ- ਅਹ ਜਿਹੜੀ ਜਿਹੜੀ ਸਾਡੀਆਂ ਦੁੱਖ ਤਕਲੀਫਾਂ ਆ, ਉਹ ਬਰਾਬਰ ਹੀ
ਹਾਂ, ਉਹ ਮਿਲਦੀਆਂ ਜੁਲਦੀਆਂ।
ਮਿਲਦੀਆਂ। ਨੰਬਰ ਦੇਖੋ, ਜਿਹੜਾ ਜਿਹੜਾ ਬੰਦਾ ਰਿਟਾਇਰੀ ਆ, ਬੰਦਾ ਜਿਹਨੂੰ ਪੈਨਸ਼ਨ ਮਿਲਦੀ, ਮੰਨ ਲਓ ਮੈਨੂੰ ਪੈਨਸ਼ਨ ਮਿਲੀ ਆ, ਮੈਂ ਮਾਂ ਪਿਓ ਦਾ ਵੀ ਦੇਖਿਆ ਹਿਸਾਬ ਕਿਤਾਬ, ਭੈਣ ਭਾਈ ਦਾ ਵੀ ਦੇਖਿਆ, ਬੜੇ ਵਧੀਆ ਟੌਰ ਨਾਲ ਜਾਂਦੇ ਆ ਆਪਾਂ।
ਹੂੰ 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 ਹੂੰ
ਠੀਕ ਹੈ ਜੀ। ਫਿਰ ਆਪਾਂ ਰਿਟਾਇਰ ਹੋ ਜਾਂਦੇ ਆ, ਫਿਰ ਆਪਾਂ ਬੱਚਿਆਂ ਦਾ ਵੀ ਦੇਖਦੇ ਹਾਂ, ਪੋਤਿਆਂ ਦਾ ਵੀ ਦੇਖਦੇ ਹਾਂ ਆਪਾਂ। ਜਾਣੀ ਕਹਿਣ ਦਾ ਮਤਲਬ ਜਿਹੜੀ ਜਿਹਨੂੰ ਪੈਨਸ਼ਨ ਲੱਗਦੀ ਹੈ ਨਾ ਬੰਦੇ, ਉਹ ਤਿੰਨ ਪੀੜ੍ਹੀਆਂ ਤੇ ਹੀ ਦੇਖਦਾ। ਆਪਾਂ ਨੂੰ ਟੀਏ ਮਿਲਦਾ ਹਨਾ, ਦੋ ਸਾਲ ਬਾਅਦ ਮਿਲਦਾ ਨਾ ਕਿਸੇ ਨੂੰ।
ਹੂੰ
ਇਹ ਮੇਰੇ ਹਿਸਾਬ ਨਾਲ ਆਪਾਂ ਨੂੰ ਪਤਾ ਹੀ ਨਹੀਂ ਹੈ ਵੀ ਯਾਰ ਟੀ ਚਲੋ ਹਨਾ, ਬੈਂਕ ਦੇ ਵਿੱਚ ਆਪਾਂ ਨੂੰ, ਹਾਂ ਹਾਂ, ਬੈਂਕ ਦੇ ਵਿੱਚ ਜਾ ਕੇ ਸਾਨੂੰ ਫਾਰਮ ਭਰਨੇ ਪੈਣਗੇ ਸਾਨੂੰ।
ਦੋ ਨਹੀਂ ਪਤਾ ਹੈ ਸਾਨੂੰ, ਦੋ ਸਾਲ ਬਾਅਦ ਮੈਨੂੰ ਜੁਲਾਈ ਨੂੰ ਜੁਲਾਈ ਨੂੰ ਲੱਗਦਾ ਮੈਨੂੰ। ਸਫਰ ਭੱਤਾ ਜਿਹੜਾ
ਉਹ ਸਫਰ ਭੱਤਾ ਆ ਜਿਹੜਾ ਕੋਈ ਜਿੰਨਾ ਵੀ ਤੁਹਾਡੀ ਬੇਸ ਆ ਤੇ ਉਹ ਤੁਹਾਨੂੰ ਮਿਲਣੀ ਚਾਹੀਦੀ ਆ, ਮਿਲਦੀ ਵੀ ਆ।
ਐਲ ਸੀ ਪੀ ਆ, ਐਲ ਟੀ ਸੀ ਆ, ਉਹ
ਜੇ ਨਹੀਂ ਹੁਣ ਕਿਸੇ ਬੰਦੇ ਨੂੰ ਜਦੋਂ ਆਪਾਂ ਨਹੀਂ ਇੱਕ ਦੂਜੇ 'ਚ ਵਿਚਰਦੇ, ਮੰਨ ਲਓ ਆਪਾਂ ਨਹੀਂ ਗੱਲ ਕਰਦੇ, ਮੈਂ ਤੁਹਾਡੇ ਨਾਲ ਨਹੀਂ ਗੱਲ ਕਰਦਾ, ਮੈਨੂੰ ਪਤਾ ਹੀ ਨਹੀਂ ਹੈ ਵੀ ਯਾਰ ਇਹ ਦੋ ਸਾਲ ਬਾਅਦ ਸਾਨੂੰ ਜਿਹੜਾ ਟਰੈਵਲ ਅਲਾਉਂਸ ਜਿਹੜਾ ਉਹ ਮਿਲਦਾ ਚਾਹੀਦਾ।
ਮਿਲਦੀ ਆ, ਐਲ ਟੀ ਸੀ ਆ ਜੀ।
ਹਾਂ, ਇਸ ਕਰਕੇ ਵੀ ਆਪਾਂ ਜਿਹੜੇ ਅੱਜ ਬੈਠੇ ਹਾਂ ਆਪਾਂ, ਇੱਕ ਤਾਂ ਪੈਨਸ਼ਨ ਡੇ ਆ।
ਇਹ ਬਾਊ ਜੀ ਬਾਨੀ ਵੱਧਦੀ ਆ ਥੋੜ੍ਹੀ ਬਹੁਤੀ, ਇਹ ਦਸ ਬਾਰਾਂ ਹਜ਼ਾਰ ਤਾਂ ਪੈਨਸ਼ਨ ਵੱਧਦੀ ਆ। ਐਲ ਟੀ ਸੀ ਜਿਹੜੀ ਮਿਲਦੀ ਆ, ਦੋ ਸਾਲ ਬਾਅਦ ਮਿਲਦੀ ਆ।
ਸਾਨੂੰ ਨਹੀਂ ਜੀ ਕੁਛ ਪਤਾ।
ਸੈਂਟਰ 'ਚ ਨਹੀਂ।
ਹਾਂ ਭਾਜੀ, ਅੱਜ ਦੀ ਜਿਹੜੀ ਤੁਹਾਡੀ ਮੀਟਿੰਗ ਹੈ ਕਿ ਕਾ ਕੀ ਕਾਹਦੇ ਬਾਰੇ ਵਿੱਚ ਆ?
ਇਹ ਸਾਡੇ ਜਿੰਨੇ ਵੀ ਸਾਡੇ ਰਿਟਾਇਰੀ ਆ, ਸਾਡੇ ਸਾਥੀ ਆ, ਇਹ ਸਾਰੇ ਜਣੇ ਆਪਾਂ ਇਕੱਠੇ ਹੋਏ ਆ ਵੀ ਜਿਹੜੀ ਜਿਹੜੀ ਆ ਜਿਹੜੀ ਆਪਣੀ ਆਹ ਅੱਜ ਦੀ ਮੀਟ ਮੀਟਿੰਗ ਆ ਸਾਡੀ, ਜਿਹੜੇ ਪੈਨਸ਼ਨਰਾਂ ਨੂੰ ਜਿਹੜਾ ਅਧਿਕਾਰ ਮਿਲਿਆ ਸੀ, ਪੈਨਸ਼ਨਰਾਂ ਦੀ ਜਿੱਤ ਜਿਹੜੀ ਹੋਈ ਸੀ ਬਿਆਸੀ ਦੇ ਵਿੱਚ, ਇਹ ਉਹ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਜਿਹੜੇ ਪੈਨਸ਼ਨ ਡੇ ਮਨਾ ਰਹੇ ਆ। ਅਤੇ ਇਹ ਪਿੰਡ ਗਰਚਿਆਂ ਦੇ ਵਿੱਚ ਅਸੀਂ ਪੈਨਸ਼ਨ ਡੇ ਮਨਾ ਰਹੇ ਆ। ਅਤੇ ਇਹ ਜਿਹੜੀ ਆ ਪੈਨਸ਼ਨ ਆ, ਇਹ ਜਿਹੜੀ ਹੈ ਵੀ ਅੱਗੇ ਤੋਂ ਵੀ ਲੱਗਣੀ ਚਾਹੀਦੀ, ਜਿਹੜੀ ਦੋ ਹਜ਼ਾਰ ਚਾਰ ਦੇ ਵਿੱਚ ਇਹਨਾਂ ਨੇ ਬੰਦ ਕਰ ਦਿੱਤੀ ਆ। ਇਹ ਸਾਰੇ ਮੁਲਾਜ਼ਮਾਂ ਨੂੰ ਪੈਨਸ਼ਨ ਲੱਗਣੀ ਚਾਹੀਦੀ ਆ।
ਕੀ ਕਹਿਣਾ ਚਾਹੁੰਦੇ ਆ ਤੁਸੀਂ?
ਸਾਡੇ ਜਿਹੜੇ ਨਾ ਸਕੇਲ ਰਿਵਾਈਜ਼ ਹੋਏ ਆ ਵੀਹ ਸੌ ਸੋਲਾਂ ਦੇ ਵਿੱਚ, ਠੀਕ ਹੈ ਜੀ, ਉਹਨਾਂ ਦਾ ਬਕਾਇਆ ਰਹਿੰਦਾ ਕਿਉਂਕਿ ਇਹ ਬਾਈ ਦੇ ਵਿੱਚ ਲਾਗੂ ਹੋਇਆ,
ਹਾਂ।
ਪੰਜਾਂ ਸਾਲਾਂ ਦਾ।
ਅਤੇ ਇਹ ਜਿਹੜਾ ਜਿੰਨਾ ਵੀ ਸਾਡਾ ਬਕਾਇਆ ਉਹ ਦਿੱਤਾ ਜਾਵੇ। ਜਿਹੜਾ ਬਕਾਇਆ ਲੋਕਾਂ ਦਾ ਛੇ ਛੇ ਲੱਖ ਰੁਪਈਆ, ਪੰਜ ਪੰਜ ਲੱਖ ਰੁਪਈਆ, ਵਿੱਚੇ ਪੈਨਸ਼ਨਰਾਂ ਦਾ, ਵਿੱਚੇ ਸਾਰਿਆਂ ਦਾ, ਵਿੱਚੇ ਡੀ ਏ ਦੀਆਂ ਕਿਸ਼ਤਾਂ ਜਿਹੜੀਆਂ ਸਾਡੀਆਂ ਪੰਦਰਾਂ ਪਰਸੈਂਟ ਹੋ ਗਿਆ ਜਿਹੜਾ ਡੀ ਏ, ਮਹਿੰਗਾਈ ਭੱਤਾ ਜਿਹਨੂੰ ਕਹਿੰਦੇ ਆਪਾਂ, ਅਤੇ ਉਹ ਨਹੀਂ ਸਾਡੇ 'ਤੇ ਲਾਗੂ ਹੋਇਆ, ਉਹ ਨਹੀਂ ਸਾਨੂੰ ਦਿੱਤਾ ਗਿਆ।
ਹੂੰ
ਵੀ ਉਹ ਸਾਡੀ ਜਿਹੜੀ ਸਟ੍ਰਾਈਕ ਚੱਲ ਰਹੀ ਆ, ਸਾਡੀ ਫੈਡਰੇਸ਼ਨਾਂ ਦੀ ਸਟ੍ਰਾਈਕ ਚੱਲ ਰਹੀ ਆ, ਡੀ ਸੀ ਹਾਊਸ ਵਿੱਚ ਸਟ੍ਰਾਈਕ ਚੱਲ ਰਹੀ ਆ, ਸੈਕਟਰੀਏਟ ਦੇ ਵਿੱਚ ਸਟ੍ਰਾਈਕ ਚੱਲਦੀ ਰਹੀ ਆ।
ਉਹ ਡਿਊ ਪਈਆਂ।
ਵੀ ਅਸੀਂ ਵੀ ਜਿਹੜੇ ਜਿਹੜੀਆਂ ਫੈਡਰੇਸ਼ਨਾਂ ਆ ਜਾਂ ਹੋਰ ਆ, ਜਿੰਨੇ ਵੀ ਮੁਲਾਜ਼ਮ ਆ, ਜਿਹੜੇ ਸਾਡੇ ਪੈਨਸ਼ਨਰ ਆ, ਇਹ ਉਹਨਾਂ ਦੀ ਹਮਾਇਤ ਕਰਨਗੇ ਮੁਲਾਜ਼ਮਾਂ ਦੀ।
ਠੀਕ। ਕੀ ਜਿਹੜੀ ਅੱਜ ਇਹ ਮੀਟਿੰਗ ਕੀਤੀ ਆ, ਮੈਂ ਖੁਦ ਵੀ ਤੁਹਾਡੇ ਗਰਚਾ ਪਿੰਡ ਦਾ ਹੀ ਹੈਗਾ ਆ, ਪਰ ਅੱਜ ਤੱਕ ਇਹ ਪਹਿਲੀ ਵਾਰ ਮੀਟਿੰਗ ਕੀਤੀ ਹੈ, ਇਹ ਵਿਚਾਰ ਕਿੱਦਾਂ ਆਇਆ?
ਹਾਂਜੀ ਹਾਂਜੀ। ਵਿਚਾਰ ਇਸ ਤਰ੍ਹਾਂ ਆਏ ਨਾ, ਜਿਹੜੇ ਸਾਡੇ ਮੁਲਾਜ਼ਮ ਸਾਥੀ ਆ, ਜਿਹੜੇ ਰਿਟਾਇਰੀ ਸਾਥੀ ਆ ਸਾਥੀ ਆ ਇਹਨਾਂ ਦੀਆਂ ਪ੍ਰੋਬਲਮ ਬੜੀਆਂ ਆ।
ਹੂੰ
ਆ ਪਿੱਛੇ ਜੇ ਅਸੀਂ ਬੈਂਕ ਦੇ ਵਿੱਚ ਗਏ ਸੀ ਅਤੇ ਉਹ ਬੈਂਕ ਦੇ ਵਿੱਚ ਸਾਨੂੰ ਉਹਨਾਂ ਨੇ ਸਰਟੀਫਿਕੇਟ ਨਹੀਂ ਚੱ ਚੱਜ ਨਾਲ ਉਹਨਾਂ ਨੇ ਭੇਜਿਆ ਸਾਡਾ, ਅਤੇ ਉੱਥੇ ਸਾਨੂੰ ਪੈਨਸ਼ਨ ਜਿਹੜੀ ਉਹ ਲੇਟ ਹੋ ਗਈ, ਉਹ ਜਾ ਕੇ ਤੇਰ੍ਹਾਂ ਤਰੀਕ ਨੂੰ ਮਿਲੀ ਜਾ ਕੇ।
ਹੂੰ
ਅਤੇ ਇਹ ਜਿਹੜੀਆਂ ਸਾਡੀਆਂ ਕਾਮਨ ਜਿਹੀਆਂ ਸਾਡੀਆਂ ਛੋਟੀ ਛੋਟੀਆਂ ਮੰਗਾਂ ਆ, ਜਿੱਦਾਂ ਹੁਣ ਸਾਡਾ ਜਿਹੜਾ ਬਕਾਇਆ ਰਹਿੰਦਾ ਸਾਡਾ ਸਰਕਾਰ ਦੇ ਖਿਲਾਫ ਜਿੰਨਾ ਵੀ ਰਹਿੰਦਾ ਆ ਸਾਡਾ ਜਿਹੜਾ, ਉਹ ਸਾਨੂੰ ਦਿੱਤਾ ਜਾਵੇ। ਜੇ ਯੂਨਿਟੀ ਹੋਏਗੀ ਸਾਡੀ, ਇਹ ਸਰਕਾਰ ਦੇ ਅਸੀਂ ਗਲ 'ਚ ਅੰਗੂਠਾ ਦੇ ਕੇ ਆਪਾਂ।
ਇਹ ਯੂਨਿਟੀ ਇਸ ਤਰ੍ਹਾਂ ਚੱਲਦੀ ਰਹੇਗੀ ਕਿ ਜਾ ਕੇ ਛੇ ਮਹੀਨਿਆਂ ਬਾਅਦ ਬੰਦ ਨਾ ਹੋ ਜਾਵੇ ਨਾ?
ਹਾਂ, ਚੱਲਦੀ ਰਹੇਗੀ। ਨਹੀਂ ਨਹੀਂ ਨਹੀਂ, ਚੱਲ ਉਹ ਹੋਰ ਵਧਾਵਾਂਗੇ ਆਪਾਂ, ਜਿੰਨੇ ਮੁਲਾਜ਼ਮ ਆ ਸਾਡੇ ਰਿਟਾਇਰੀ ਸਾਥੀ ਆ ਇਹ
ਨਹੀਂ, ਇਹ ਤਾਂ ਹੋਰ ਵਧੂਗੀ।
ਤੇ ਜਿਹੜੇ ਹੋਰ ਪੈਨਸ਼ਨ ਲੈਂਦੇ ਹੈਗੇ ਆ ਬਾਕੀ, ਤੁਸੀਂ Nawanshahr Doaba YouTube channel ਰਾਹੀਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਾਕੀਆਂ ਨੂੰ?
ਉਹ। ਹਾਂਜੀ ਹਾਂਜੀ। ਬਾਕੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਆਪਣੀ ਯੂਨਿਟੀ ਬਣਾਓ ਤੁਸੀਂ। ਅਤੇ ਅੱਜ ਜਿਹੜਾ ਸੀਗਾ ਸਾਡਾ ਪੈਨਸ਼ਨ ਡੇ ਆ, ਅਸੀਂ ਬੜੇ ਧੂਮ ਧਾਮ ਨਾਲ ਮਨਾਇਆ ਇੱਥੇ ਗਰਚਿਆਂ ਦੇ ਪਿੰਡ ਦੇ ਵਿੱਚ, ਅਤੇ ਪੈਨਸ਼ਨ ਡੇ ਜਿਹੜਾ ਇਹ ਹਰ ਸਾਲ ਅਸੀਂ ਮਨਾਇਆ ਕਰਾਂਗੇ। ਇਹ ਜਿਹੜੀ ਬਿਆਸੀ ਦੇ ਵਿੱਚ ਸਾਡੀ ਜਿੱਤ ਹੋਈ ਆ, ਉਹਦੀ ਉਹਨੂੰ ਜਿੱਤ ਨੂੰ ਦੇਖਦੇ ਹੋਏ ਆਪਾਂ ਪੈਨਸ਼ਨ ਡੇ ਮਨਾ ਰਹੇ ਹਾਂ।
ਹਾਂਜੀ, ਤੁਸੀਂ ਕਿਸ ਮਹਿਕਮੇ 'ਚ ਰਿਟਾਇਰ ਹੋਏ ਆ ਜੀ?
ਮੈਂ ਟੈਲੀਕਮਿਊਨੀਕੇਸ਼ਨ ਡਿਪਾਰਟਮੈਂਟ ਤੋਂ, ਲੁਧਿ ਲੁਧਿਆਣੇ ਤੋਂ।
ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਪ੍ਰੋਬਲਮ ਆਈ ਜੀ ਬੜੀ, ਜਦੋਂ ਕਿ ਪੈਨਸ਼ਨ ਮੇਰੀ ਬੰਦ ਹੋ ਗਈ ਪਿਛਲੇ ਸਾਲ ਅਗਸਤ ਮਹੀਨੇ 'ਚ। ਉਹ ਕਹਿੰਦੇ ਜੀ ਲਾਈਫ ਸਰਟੀਫਿਕੇਟ ਜਿਹੜਾ ਪਿੱਛੇ ਦਿੰਦੇ ਸੀ, ਉਹ ਅਸੀਂ ਬੰਦ ਕਰ ਦਿੱਤਾ, ਅਤੇ ਮੈਨੂੰ ਬੜਾ ਦੁੱਖ ਹੋਇਆ।
ਹੂੰ
ਉਹ ਕਹਿੰਦੇ ਜੀ ਔਨਲਾਈਨ ਭੇਜੋ, ਤੁਹਾਡਾ ਜਿਹੜਾ ਪਿੰਨ ਕੋਡ ਹੈ ਉਹ ਭੇਜੋ, ਕਾਰਡ ਵਗੈਰਾ ਸਾਰੇ ਰੀਨਿਊ ਕਰੋ। ਮੈਂ ਕਿਹਾ ਜੀ ਅਸੀਂ ਤਾਂ ਨੋਰਮਲੀ ਅੱਗੇ ਭੇਜਦੇ ਹਾਂ ਹਰ ਸਾਲ, ਬੈਂਕ ਜਾਣੇ ਬੜਾ ਸੌਖਾ ਸੀਗਾ, ਫਾਰਮ ਭਰ ਦਿੰਦੇ ਹਾਂ। ਹੂੰ ਸਾਡਾ ਆਇਡੈਂਟੀਫਿਕੇਸ਼ਨ ਵਗੈਰਾ ਉਹ ਕਰ ਦਿੰਦੇ ਸੀ ਅਤੇ ਉਹ ਤਰੀਕਾ ਸੌਖਾ ਸੀਗਾ। ਇੱਦਾਂ ਜਾਣਾ ਕਰਨਾ, ਕਈ ਵਾਰ ਮੋਬਾਈਲ ਫੋਨ ਦੀ ਫੈਸਿਲਿਟੀ, ਓਲਡ ਏਜ ਵਿੱਚ ਦੂਜੀ ਜਗ੍ਹਾ ਜਾਣਾ ਬੜੀ ਪ੍ਰੋਬਲਮ ਆਉਂਦੀ ਸੀ। ਬੈਂਕ ਦਾ ਜਿਹੜਾ ਜਾਣਾ ਸੀ, ਉਹ ਬਹੁਤ ਸੌਖਾ ਕੰਮ ਸੀ। ਹਾਂਜੀ, ਬਾਕੀ ਉਹ ਜਿਹੜੀ ਸੀ ਡਿਫੀਕਲਟੀ, ਉਹ ਬੱਚਿਆਂ ਨੇ ਮਿਲ ਮਿਲਾ ਕੇ ਕੁਛ ਆਪਣੇ ਸਾਥੀਆਂ ਨੂੰ ਮਿਲੇ, ਮਹਿਕਮੇ ਵਾਲਿਆਂ ਨੂੰ, ਉਹਨਾਂ ਨੂੰ ਫਾਈਂਡ ਆਊਟ ਕੀਤਾ ਤਾਂ ਜਾ ਕੇ ਉਹ ਹੱਲ ਹੋਈ ਆ। ਅਤੇ ਅੱਗੇ ਵਾਸਤੇ ਵੀ ਹੁਣ ਜਦੋਂ ਹੋਏਗਾ, ਇਹੀ ਪ੍ਰੋਬਲਮ ਫਿਰ ਆਏਗੀ। ਚਲੋ ਕੋਈ ਗੱਲ ਨਹੀਂ, ਜੇ ਆਪਣੇ ਸਾਥੀ ਜਿਹੜੇ ਹੁਣ ਇਕੱਠੇ ਹੋਏ ਆ, ਇਹਨਾਂ ਦੀ ਹੈਲਪ ਲੈ ਲਵਾਂਗੇ। ਅੱਜ ਮੀਟਿੰਗ ਜਿਹੜੀ ਹੋਈ ਆ, ਇਹ 'ਚ ਜਿਹੜਾ ਵਿਚਾਰ ਵਟਾਂਦਰਾ ਹੋਇਆ, ਇਹ ਇੱਦਾਂ ਦਾ ਅੱਗੇ ਵਾਸਤੇ ਚੱਲਦਾ ਰਹਿਣਾ ਚਾਹੀਦਾ। ਇਹਦੇ ਨਾਲ ਸਾਡੀਆਂ ਕਾਮਨ ਜਿਹੜੀਆਂ ਪ੍ਰੋਬਲਮਾਂ ਇੰਪਲਾਈਜ਼ ਦੀਆਂ, ਉਹਨਾਂ ਨੂੰ ਹੈਲਪ ਕਰਨ ਵਾਸਤੇ, ਹੱਲ ਕਰਨ ਵਾਸਤੇ ਇਹ ਬਹੁਤ ਹੀ ਵਧੀਆ ਮੰਚ ਹੈ।
ਠੀਕ ਹੈ। ਤੁਹਾਡਾ ਨਾਮ ਕੀ?
ਰਮੇਸ਼ ਕੁਮਾਰ।
ਕਿਸ ਮਹਿਕਮੇ 'ਚੋਂ ਰਿਟਾਇਰ ਹੋਏ ਆ?
Post office Ludhiana.
ਕੀ ਕਹਿਣਾ ਚਾਹੁੰਦੇ ਆ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਦੋ ਹਜ਼ਾਰ ਚਾਰ ਤੋਂ ਮਤਲਬ ਇਹਨਾਂ ਨੇ ਪੈਨਸ਼ਨ ਬੰਦ ਕੀਤੀ ਸਰਕਾਰ ਨੇ, ਉਹ ਲਾਗੂ ਕੀਤੀ ਜਾਵੇ। ਬਸ ਇਹੀ, ਹਰ ਇੱਕ ਸਟਾਫ ਨੂੰ, ਜਿੰਨੇ ਵੀ ਬੰਦੇ ਕੰਮ ਕਰਦੇ, ਵਰਕਰ ਕਰਦੇ, ਉਹਨਾਂ ਨੂੰ ਮਤਲਬ ਪੈਨਸ਼ਨ ਦੀ ਸੁਵਿਧਾ ਮਿਲ ਮਿਲਣੀ ਚਾਹੀਦੀ ਹੈ।
ਠੀਕ ਹੈ। ਤੁਹਾਡਾ ਨਾਮ ਕੀ ਹੈ?
ਇਹ ਚੰਦ।
ਕੇ ਚੰਦ, ਕਿਸ ਮਹਿਕਮੇ 'ਚ ਕੰਮ ਕਰਦੇ ਹੋ?
ਰੋਡਵੇਜ ਮਹਿਕਮਾ, ਪੰਜਾਬ ਰੋਡਵੇਜ।
ਪੰਜਾਬ ਰੋਡਵੇਜ਼ ਦੇ ਵਿੱਚ ਤੁਸੀਂ ਰਿਟਾਇਰ ਹੋਏ ਆ, ਕੀ ਕਹਿਣਾ ਚਾਹੁੰਦੇ ਆ?
ਹਾਂ ਹਾਂਜੀ ਹਾਂ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਬਈ ਜੋ ਅਸੀਂ ਸਾਡੀ ਮੰਗਾਂ ਨਾ, ਜੋ ਸਾਨੂੰ ਡੀ ਏ ਡੂ ਦੀਆਂ ਕਿਸ਼ਤਾਂ ਆ, ਉਹ ਸਾਡੀਆਂ ਡਿਊ ਆ, ਸਾਨੂੰ ਦਿੱਤੀਆਂ ਜਾਣ।
ਕਿੰਨੇ ਸਮੇਂ ਤੋਂ ਡਿਊ ਆ?
ਇਹ ਮੇਰਾ ਖਿਆਲ ਹੈ ਵੀ ਪੰਜਾਂ ਸੱਤਾਂ ਸਾਲਾਂ ਦੀ ਗੱਲ ਹੈ ਇਹ।
ਤੇ ਤੁਹਾਡੀ ਮੰਗ ਹੈ ਕਿ ਉਹ ਲਾਗੂ ਕੀਤੀ ਜਾਣ।
ਹਾਂ, ਉਹ ਲਾਗੂ ਕੀਤੀਆਂ ਜਾਣ ਔਰ ਜਿਹੜੀ ਪੁਰਾਣੀ ਪੈਨਸ਼ਨ ਆ, ਉਹ ਵੀ ਲਾਗੂ ਕੀਤੀ ਜਾਵੇ, ਤਾਂ ਕਿ ਜਿਹੜੇ ਹੁਣ ਜਿਹੜੇ ਮੁਲਾਜ਼ਮ ਭਰਤੀ ਹੋਏ ਆ, ਉਹਨਾਂ ਨੂੰ ਵੀ ਕੋਈ ਲਾਭ ਹੋਵੇ, ਹੈ ਨਾ। ਇੱਥੇ ਹਰੇਕ ਮਹੀਨੇ ਚਾਹ ਪਾਣੀ, ਸਮੋਸਾ ਵਗੈਰਾ, ਮਤਲਬ ਕੋਈ ਮੀਟਿੰਗ ਤੋਂ ਲਾਭ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।